BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ Canada ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। ਮੇਗਾ ਹਵਾਈ ਅੱਡਿਆਂ ਵਿੱਚ ਦੂਜੇ ਸਭ ਤੋਂ ਖਰਾਬ ਰੈਂਕ ਤੇ ਟੋਰਾਂਟੋ ਪੀਅਰਸਨ ਏਅਰਪੋਰਟ। ਕਿਊਬੇਕ ਪ੍ਰੀਮੀਅਰ ਨੇ ਟਰੂਡੋ ਨੂੰ ਬਾਹਰ ਕਰਨ ਲਈ ਬਲਾਕ ਕੈਬੇਕੁਆ ਤੱਕ ਕੀਤੀ ਪਹੁੰਚ। CSIS report ਵਿੱਚ ਖੁਲਾਸਾ, ਭਾਰਤ ਅਤੇ ਚੀਨ ਨੇ ਕੈਨੇਡੀਅਨ ਰਾਜਨੀਤੀ ਨੂੰ ਪ੍ਰਭਾਵਿਤ ਕਰਨ ਦੀਆਂ ਕੀਤੀਆਂ ਕੋਸ਼ਿਸ਼ਾਂ। ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਨੇ ਇਜ਼ਰਾਈਲ ਨੂੰ ਫਲਸਤੀਨੀ ਇਲਾਕਿਆਂ ਦਾ ਕਬਜ਼ਾ ਖਤਮ ਕਰਨ ਦੀ ਕੀਤੀ ਮੰਗ। ਹੁਣ ਖਬਰਾਂ ਵਿਸਥਾਰ ਨਾਲ। Calgary police fish creek park ਵਿੱਚ 1 ਅਗਸਤ ਨੂੰ ਹੋਏ ਇੱਕ ਨੌਜਵਾਨ ਕੁੜੀ ਦੇ ਜਿਨਸੀ ਸ਼ੋਸ਼ਣ ਦੀ ਜਾਂਚ ਕਰ ਰਹੀ ਹੈ। ਪੁਲਿਸ ਮੁਤਾਬਕ ਇਹ ਹਮਲਾ ਰਾਤ 8 ਤੋਂ 9 ਵਜੇ ਦੇ ਵਿਚਕਾਰ ਆਈਸ ਕੇਵਜ਼, ਇੱਕ ਪ੍ਰਸਿੱਧ ਤੈਰਾਕੀ ਖੇਤਰ ਵਿੱਚ ਹੋਇਆ, ਜਦੋਂ ਇੱਕ ਅਣਪਛਾਤਾ ਵਿਅਕਤੀ ਪੀੜਤਾ ਕੋਲ ਪਹੁੰਚਿਆ ਜਦੋਂ ਉਹ ਸਵਿਮਿੰਗ ਕਰ ਰਹੀ ਸੀ। ਉਹਨਾਂ ਨੇ ਦੱਸਿਆ ਕਿ ਉਸ ਬੱਚੀ ਦੀ ਮਾਂ ਨੇੜੇ ਹੀ ਆਪਣੇ ਦੋਸਤ ਮਿੱਤਰਾਂ ਨਾਲ ਬੈਠੀ ਹੋਈ ਸੀ ਅਤੇ ਜਦੋਂ ਉਹ ਉੱਥੋਂ ਵਾਪਸ ਜਾਣ ਲੱਗੇ ਤਾਂ ਬੱਚੀ ਨੇ ਆਪਣੀ ਮਾਂ ਨੂੰ ਜਿਨਸੀ ਹਮਲੇ ਬਾਰੇ ਦੱਸਿਆ, ਜਿਸ ਦਾ ਪਤਾ ਲੱਗਦੇ ਹੀ ਮਾਂ ਨੇ ਪੁਲਿਸ ਨੂੰ ਇਸ ਘਟਨਾ ਬਾਰੇ ਸੂਚਨਾ ਦਿੱਤੀ। ਅਜੇ ਤੱਕ ਜੋ ਅਪਡੇਟ ਸਾਹਮਣੇ ਆਈ ਹੈ, ਉਸ ਮੁਤਾਬਕ ਇਸ ਮਾਮਲੇ ਵਿੱਚ ਅਧਿਕਾਰੀਆਂ ਨੇ ਇੱਕ ਸ਼ੱਕੀ ਦੀ ਪਛਾਣ ਕੀਤੀ ਹੈ, ਜਿਸ ਦੀ ਉਮਰ ਮਿਡ 30s ਵਿੱਚ ਦੱਸੀ ਜਾ ਰਹੀ ਹੈ ਅਤੇ ਅਧਿਕਾਰੀ ਕਿਸੇ ਠੋਸ ਸਬੂਤ ਤੱਕ ਪਹੁੰਚਣ ਲਈ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਲੋਕਾਂ ਤੋਂ ਵੀ ਜਾਣਕਾਰੀ ਦੀ ਮੰਗ ਕਰ ਰਹੇ ਹਨ ਜੋ ਉਸ ਸਮੇਂ ਉੱਥੇ ਮੌਜੂਦ ਸੀ। ਪੁਲਿਸ ਦਾ ਮੰਨਣਾ ਹੈ ਕਿ ਜਿਹੜੇ ਸ਼ੱਕੀ ਦੀ ਉਹਨਾਂ ਨੂੰ ਭਾਲ ਹੈ, ਉਹ ਅਕਸਰ ਆਈਸ ਕੇਵਸ ਦੇ ਵਿੱਚ ਜਾਂਦਾ ਰਹਿੰਦਾ ਹੈ। ਇਸ ਜਿਨਸੀ ਹਮਲੇ ਤੋਂ ਬਾਅਦ ਪੁਲਿਸ ਨੇ ਹੋਰਾਂ ਦੀ ਸੁਰੱਖਿਆ ਲਈ ਖੇਤਰ ਵਿੱਚ ਸੁਰੱਖਿਆ ਉਪਾਅ ਲਾਗੂ ਕੀਤੇ ਹਨ, ਜਦੋਂ ਕਿ ਇਸ ਮਾਮਲੇ ਵਿੱਚ ਜਾਂਚ ਜਾਰੀ ਹੈ ਅਤੇ ਨਾਲ ਹੀ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਕੈਲਗਰੀ ਪੁਲਿਸ ਨਾਲ ਸੰਪਰਕ ਕਰੇ ਜਾਂ ਕ੍ਰਾਈਮ ਸਟਾਪਰਸ ਦੁਆਰਾ ਗੁਮਨਾਮ ਰੂਪ ਵਿੱਚ ਇਸ ਜਿਨਸੀ ਹਮਲੇ ਨਾਲ ਜੁੜੀ ਕੋਈ ਵੀ ਟਿਪ ਦਰਜ ਕਰਵਾ ਸਕਦੇ ਹਨ। ਜੁਲਾਈ ਵਿੱਚ ਜੰਗਲ ਦੀ ਅੱਗ ਨਾਲ ਕਸਬੇ ਦੇ ਇੱਕ ਤਿਹਾਈ ਹਿੱਸੇ ਨੂੰ ਤਬਾਹ ਕਰਨ ਤੋਂ ਬਾਅਦ ਅਲਬਰਟਾ ਸਰਕਾਰ ਜੈਸਪਰ ਨੂੰ ਲਗਭਗ 150 ਮਿਲੀਅਨ ਡਾਲਰ ਦੇ ਰਹੀ ਹੈ। ਜ਼ਿਕਰਯੋਗ ਹੈ ਕਿ ਇਹ ਪੈਸਾ ਸਟਾਫ ਦੇ ਓਵਰਟਾਈਮ, ਐਮਰਜੈਂਸੀ ਭੋਜਨ, ਆਸਰਾ ਅਤੇ ਰਿਕਵਰੀ ਲਈ ਲੋੜੀਂਦੇ ਹੋਰ ਖਰਚਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰੇਗਾ। ਰਿਪੋਰਟ ਮੁਤਾਬਕ ਅੱਗ ਨਾਲ ਪ੍ਰਭਾਵਿਤ ਨਿਵਾਸੀ ਇਸ ਫੰਡਿੰਗ ਤੱਕ ਸਿੱਧੇ ਤੌਰ ਤੇ ਪਹੁੰਚ ਨਹੀਂ ਕਰ ਸਕਦੇ ਹਨ। ਇਸ ਦੀ ਬਜਾਏ ਇਹ ਕਸਬੇ ਦੇ ਮੁੜ ਬਹਾਲ ਅਤੇ ਮੁੜ ਨਿਰਮਾਣ ਦੇ ਯਤਨਾਂ ਦਾ ਸਮਰਥਨ ਕਰੇਗਾ। ਐਮਰਜੈਂਸੀ ਸੇਵਾਵਾਂ ਮੰਤਰੀ ਮਾਈਕ ਐਲਿਸ ਨੇ ਕਿਹਾ ਕਿ ਇਹ ਫੰਡਿੰਗ ਜੈਸਪਰ ਦੀ ਰਿਕਵਰੀ ਪ੍ਰਕਿਰਿਆ ਲਈ ਮਹੱਤਵਪੂਰਨ ਹੈ। ਉਹਨਾਂ ਨੇ ਕਿਹਾ ਕਿ ਇਹ ਫੰਡ ਅਲਬਰਟਾ ਦੇ ਡਿਜ਼ਾਸਟਰ ਰਿਕਵਰੀ ਪ੍ਰੋਗਰਾਮ ਤੋਂ ਆਉਂਦੇ ਹਨ, ਜਿਸ ਨੇ ਪਹਿਲਾਂ ਫੋਰਟ ਮੈਕਮਰੀ ਦੀ 2016 ਦੀ ਅੱਗ ਤੋਂ ਬਾਅਦ ਮਦਦ ਕੀਤੀ ਸੀ ਅਤੇ ਪਿਛਲੇ ਸਾਲ ਹੜ੍ਹਾਂ ਨਾਲ ਪ੍ਰਭਾਵਿਤ ਖੇਤਰਾਂ ਦਾ ਸਮਰਥਨ ਕੀਤਾ ਸੀ। ਅੱਗੇ ਜਾਣਕਾਰੀ ਦਿੰਦੇ ਹੋਏ ਐਮਰਜੈਂਸੀ ਸੇਵਾਵਾਂ ਮੰਤਰੀ ਨੇ ਦੱਸਿਆ ਕਿ ਇਹ ਪ੍ਰੋਗਰਾਮ 90% ਯੋਗ ਖਰਚਿਆਂ ਨੂੰ ਕਵਰ ਕਰਦਾ ਹੈ ਅਤੇ ਬਾਕੀ 10% ਮਿਊਨਿਸਪੈਲਿਟੀ ਦੁਆਰਾ ਅਦਾ ਕੀਤੇ ਜਾਂਦੇ ਹਨ। ਮਾਰਮੋਰਾ ਅਤੇ ਲੇਕ ਟਾਊਨਸ਼ਿਪ ਓਨਟਾਰੀਓ ਵਿੱਚ ਇੱਕ 84 ਸਾਲਾ ਔਰਤ ਨੂੰ 12 ਸਤੰਬਰ ਨੂੰ ਇੱਕ ਸਕੈਮਰ ਨੇ ਧੋਖਾ ਦਿੱਤਾ। ਜਾਣਕਾਰੀ ਮੁਤਾਬਕ ਪੀੜਤ ਔਰਤ ਦੇ ਕੰਪਿਊਟਰ ਤੇ ਇੱਕ ਪੌਪ-ਅਪ ਮੈਸੇਜ, ਜੋ ਕਿ ਟੈਕ ਸਪੋਰਟ ਤੋਂ ਹੋਣ ਦਾ ਦਾਅਵਾ ਕਰਦਾ ਹੈ, ਨੇ ਉਸ ਦੇ ਸਾਰੇ ਕੰਪਿਊਟਰ ਫੰਕਸ਼ਨਸ ਨੂੰ ਲੌਕ ਕਰ ਦਿੱਤਾ ਅਤੇ ਇੱਕ ਜਾਅਲੀ ਮਾਈਕਰੋਸਾਫਟ ਲੋਗੋ ਅਤੇ ਫੋਨ ਨੰਬਰ ਸ਼ਾਮਲ ਕੀਤਾ। ਔਰਤ ਨੇ ਨੰਬਰ ਤੇ ਕਾਲ ਕੀਤੀ ਅਤੇ ਇੱਕ ਸਕੈਮਰ ਨੇ ਟੈਕਨੀਸ਼ੀਅਨ ਹੋਣ ਦਾ ਬਹਾਨਾ ਲਗਾ ਕੇ ਉਸ ਨੂੰ ਘੰਟਿਆਂ ਬੱਧੀ ਹੋਲਡ ਤੇ ਰੱਖਿਆ। ਇਸ ਦੌਰਾਨ ਘੁਟਾਲੇਬਾਜ਼ ਨੇ ਪੀੜਤ ਨੂੰ ਆਪਣੀ ਆਨਲਾਈਨ ਬੈਂਕਿੰਗ ਵਿੱਚ ਲੌਗਇਨ ਕਰਨ ਅਤੇ ਕੰਪਿਊਟਰ ਨੂੰ ਛੱਡਣ ਲਈ ਕਿਹਾ, ਜਿਸ ਨਾਲ ਉਸ ਦੇ ਖਾਤਿਆਂ ਵਿੱਚੋਂ ਪੈਸੇ ਚੋਰੀ ਹੋ ਗਏ। ਪੁਲਿਸ ਇਸ ਘਟਨਾ ਤੋਂ ਬਾਅਦ ਜਨਤਾ, ਖਾਸ ਤੌਰ ਤੇ ਬਜ਼ੁਰਗਾਂ ਨੂੰ ਇਸ ਤਰ੍ਹਾਂ ਦੇ ਘਪਲਿਆਂ ਤੋਂ ਸਾਵਧਾਨ ਰਹਿਣ ਲਈ ਚੇਤਾਵਨੀ ਦੇ ਰਹੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਸ਼ੱਕੀ ਸੰਦੇਸ਼ ਦਿਖਦਾ ਹੈ, ਤਾਂ ਤੁਸੀਂ ਆਪਣਾ ਕੰਪਿਊਟਰ ਬੰਦ ਕਰ ਦਿਵੋ ਅਤੇ ਕਿਸੇ ਭਰੋਸੇਯੋਗ ਤਕਨੀਕੀ ਸਹਾਇਤਾ ਸੇਵਾ ਨਾਲ ਸੰਪਰਕ ਕਰੋ। ਡੋਰ ਟੂ ਡੋਰ ਵਿਕਰੀ ਧੋਖਾਧੜੀ ਦੇ ਮਾਮਲੇ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਤਿੰਨ ਹੋਰਾਂ ਲਈ Canada ਵਿਆਪੀ ਵਾਰੰਟ ਜਾਰੀ ਕੀਤੇ ਗਏ ਹਨ। ਮਿਸੀਸਾਗਾ ਦੇ 39 ਸਾਲਾ ਰਾਜੀਵਨ ਥਿਲੇਂਦਾਰਾਜਾ ਅਤੇ ਸਕਾਰਬੋਰੋ ਦੇ 40 ਸਾਲਾ ਸਜ਼ਾਦ ਅਹਿਮਦ ਤੇ ਧੋਖਾਧੜੀ ਦੇ ਦੋਸ਼ ਹਨ। ਇਸ ਮਾਮਲੇ ਵਿੱਚ ਤਿੰਨ ਵਿਅਕਤੀਆਂ ਖਿਲਾਫ Canada ਵਿਆਪੀ ਵਾਰੰਟ ਵੀ ਜਾਰੀ ਕੀਤਾ ਗਿਆ ਹੈ, ਜੋ ਕਿ ਟੋਰਾਂਟੋ ਦਾ 23 ਸਾਲਾ ਅਨਸ ਅਯੂਬ, ਪਿਕਰਿੰਗ ਦਾ 33 ਸਾਲਾ ਮੁਹੰਮਦ ਵਕਾਰ ਅਫਜ਼ਲ ਅਤੇ ਸਕਾਰਬੋਰੋ ਤੋਂ 28 ਸਾਲ ਦਾ ਮੁਹੰਮਦ ਵਸੀਕ ਅਫਜ਼ਲ ਸ਼ਾਮਲ ਹੈ। ਪੁਲਿਸ ਮੁਤਾਬਕ ਇਹਨਾਂ ਨੇ ਪ੍ਰੋਵਿੰਸ ਭਰ ਵਿੱਚ 200 ਤੋਂ ਵੱਧ ਪੀੜਤਾਂ ਨੂੰ ਬਜ਼ੁਰਗ ਅਤੇ ਕਮਜ਼ੋਰ ਵਿਅਕਤੀਆਂ ਨੂੰ ਨਿਸ਼ਾਨਾ ਬਣਾ ਕੇ ਮਹਿੰਗੇ ਘਰੇਲੂ ਸੇਵਾ ਜਾਂ ਨਵੀਨੀਕਰਨ ਦੇ ਇਕਰਾਰਨਾਮੇ ਤੇ ਹਸਤਾਖਰ ਕਰਵਾਏ ਅਤੇ ਉਹਨਾਂ ਨੂੰ ਧੋਖਾ ਦਿੱਤਾ। ਧੋਖੇਬਾਜ਼ਾਂ ਨੇ ਇਹਨਾਂ ਫਰਜ਼ੀ ਇਕਰਾਰਨਾਮਿਆਂ ਦੀ ਵਰਤੋਂ ਪੀੜਤਾਂ ਦੇ ਘਰਾਂ ਤੇ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਹੱਕਦਾਰ ਬਣਾਉਣ ਲਈ ਕੀਤੀ ਅਤੇ ਜਾਇਦਾਦਾਂ ਦੇ ਵਿਰੁੱਧ ਧੋਖਾਧੜੀ ਉੱਚ ਵਿਆਜ ਵਾਲੇ ਕਰਜ਼ੇ ਪ੍ਰਾਪਤ ਕੀਤੇ, ਜਿਸ ਨਾਲ ਪੀੜਤਾਂ ਨੂੰ ਭਾਰੀ ਵਿੱਤੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪੁਲਿਸ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਓਨਟਾਰੀਓ ਲੈਂਡ ਰਜਿਸਟਰੀ ਰਾਹੀਂ ਆਪਣੇ ਘਰ ਦੇ ਵਿਰੁੱਧ ਕਿਸੇ ਵੀ ਅਧਿਕਾਰ ਦੀ ਜਾਂਚ ਕਰੋ ਅਤੇ ਨਵੇਂ ਹੋਮ ਓਨਰ ਪ੍ਰੋਟੈਕਸ਼ਨ ਐਕਟ ਨਾਲ ਮਿਆਦ ਪੁੱਗ ਚੁੱਕੇ ਲੋਕਾਂ ਨੂੰ ਹਟਾ ਦਿਓ। ਇਸ ਤੋਂ ਇਲਾਵਾ ਖਪਤਕਾਰ ਇੱਕ ਸਾਲ ਦੇ ਅੰਦਰ ਗਲਤ ਪ੍ਰਸਤੁਤ ਕੀਤੇ ਇਕਰਾਰਨਾਮੇ ਨੂੰ ਰੱਦ ਕਰ ਸਕਦੇ ਹਨ ਅਤੇ ਘਰ-ਘਰ ਵਿਕਰੀ ਲਈ 10 ਦਿਨ ਦੀ ਕੂਲਿੰਗ ਆਫ ਮਿਆਦ ਦੀ ਵਰਤੋਂ ਵੀ ਕਰ ਸਕਦੇ ਹਨ। ਸਿਹਤ ਮੰਤਰੀ ਮਾਰਕ ਹੋਲੈਂਡ ਸੈਨੇਟਰਸ ਨੂੰ ਫਾਰਮਾ ਕੇਅਰ ਬਿੱਲ ਵਿੱਚ ਸੋਧ ਨਾ ਕਰਨ ਦੀ ਅਪੀਲ ਕਰ ਰਹੇ ਹਨ। ਜ਼ਿਕਰਯੋਗ ਹੈ ਕਿ ਇਹ ਸੋਧ ਉਹ ਨੇ ਜਿਸ ਬਾਰੇ ਮੰਤਰੀ ਨੇ ਇਸ ਸਾਲ ਦੇ ਸ਼ੁਰੂ ਵਿੱਚ ਐਨਡੀਪੀ ਨਾਲ ਗੱਲਬਾਤ ਕੀਤੀ ਸੀ। ਰਿਪੋਰਟ ਮੁਤਾਬਕ ਬਿੱਲ ਦਾ ਉਦੇਸ਼ ਇੱਕ ਰਾਸ਼ਟਰੀ ਫਾਰਮਾ ਕੇਅਰ ਪ੍ਰੋਗਰਾਮ ਸਥਾਪਿਤ ਕਰਨਾ ਅਤੇ ਸਿਹਤ ਮੰਤਰੀ ਨੂੰ ਸ਼ੂਗਰ ਅਤੇ ਗਰਭ ਨਿਰੋਧਕ ਸਮੇਤ ਸੂਬਿਆਂ ਦੇ ਨਾਲ ਦਵਾਈਆਂ ਦੇ ਕਵਰੇਜ ਲਈ ਗੱਲਬਾਤ ਕਰਨ ਦੇ ਯੋਗ ਬਣਾਉਣਾ ਹੈ। ਕਾਬਿਲੇ ਗੌਰ ਹੈ ਕਿ ਇਹ ਬਿੱਲ ਨਿਊ ਡੈਮੋਕ੍ਰੇਟਸ ਨਾਲ ਗਹਿਰੀ ਗੱਲਬਾਤ ਦਾ ਨਤੀਜਾ ਸੀ, ਜਿਨ੍ਹਾਂ ਨੇ ਧਮਕੀ ਦਿੱਤੀ ਸੀ ਕਿ ਜੇਕਰ ਸ਼ਰਤਾਂ ਤੇ ਸਹਿਮਤੀ ਨਹੀਂ ਬਣੀ ਤਾਂ ਲਿਬਰਲਸ ਨਾਲ ਆਪਣਾ ਸਮਰਥਨ ਸੌਦਾ ਖਤਮ ਕਰ ਦਿੱਤਾ ਜਾਵੇਗਾ। ਦੱਸ ਦਈਏ, ਆਜ਼ਾਦ ਸੈਨੇਟਰ ਰੋਜ਼ਮੇਰੀ ਮੂਡੀ ਨੇ ਬਿੱਲ ਨੂੰ ਸੁਧਾਰਨ ਲਈ ਮਾਹਰਾਂ ਤੋਂ ਸੁਝਾਅ ਪ੍ਰਾਪਤ ਕੀਤੇ ਹਨ, ਪਰ ਹੋਲੈਂਡ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਮੌਜੂਦਾ ਸ਼ਬਦਾਵਲੀ ਮਹੱਤਵਪੂਰਨ ਹੈ। ਹਾਲਾਂਕਿ ਇਸ ਦੌਰਾਨ ਹੋਲੈਂਡ ਨੇ ਕਿਹਾ ਕਿ ਉਹ ਸੈਨੇਟ ਦੀ ਭੂਮਿਕਾ ਦਾ ਸਨਮਾਨ ਕਰਦਾ ਹੈ, ਪਰ ਵਿਸ਼ਵਾਸ ਕਰਦਾ ਹੈ ਕਿ ਬਿੱਲ ਦੇ ਵੇਰਵੇ ਗੰਭੀਰ ਤੌਰ ਤੇ ਸੰਤੁਲਿਤ ਹੋਣਗੇ। ਸੈਨੇਟ ਨੂੰ ਕਾਨੂੰਨ ਪਾਸ ਕਰਨ ਅਤੇ ਕੰਜ਼ਰਵੇਟਿਵ ਦੇ ਦਾਅਵਿਆਂ ਦਾ ਮੁਕਾਬਲਾ ਕਰਨ ਲਈ ਤੇਜ਼ੀ ਨਾਲ ਕੰਮ ਕਰਨ ਦੀ ਅਪੀਲ ਕਰ ਰਿਹਾ ਹੈ, ਜਿਸ ਦਾ ਕਹਿਣਾ ਹੈ ਕਿ ਪ੍ਰੋਗਰਾਮ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੈ। ਕਬੈਕ ਦੇ ਪ੍ਰੀਮੀਅਰ ਫ੍ਰਾਂਸਵਾ ਲੀਗੋ ਨੇ ਬਲਾਕ ਕੈਬੇਕੁਆ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਡੇਗਣ ਅਤੇ ਚੋਣ ਸ਼ੁਰੂ ਕਰਨ ਲਈ ਕੰਜ਼ਰਵੇਟਿਵ ਮੋਸ਼ਨ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਹੈ। ਲੀਗੋ ਨੇ ਦਲੀਲ ਦਿੱਤੀ ਕਿ ਟਰੂਡੋ ਨੇ ਕਬੈਕ ਦਾ ਨਿਰਾਦਰ ਕੀਤਾ ਹੈ ਅਤੇ ਇਮੀਗ੍ਰੇਸ਼ਨ ਸਮੇਤ ਸੂਬਾਈ ਮੁੱਦਿਆਂ ਨੂੰ ਨਜ਼ਰਅੰਦਾਜ਼ ਕੀਤਾ ਹੈ। ਇਸ ਦੌਰਾਨ ਅਪੀਲ ਦਾ ਜਵਾਬ ਦਿੰਦਿਆਂ ਬਲਾਕ ਕੈਬੇਕੁਆ ਦੇ ਲੀਡਰ ਈਵਸ ਫ੍ਰਾਂਸਵਾ ਬਲੈਂਕੇਟ ਨੇ ਲੀਗੋ ਦੀ ਪਟੀਸ਼ਨ ਰੱਦ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਉਹ ਆਪਣੇ ਫੈਸਲੇ ਦੇ ਆਧਾਰ ਤੇ ਕਾਰਵਾਈ ਕਰਨਗੇ। ਜਾਣਕਾਰੀ ਮੁਤਾਬਕ ਬਲੈਂਕੇਟ ਨੇ ਲਿਬਰਲ ਸਰਕਾਰ ਨੂੰ ਹੇਠਾਂ ਲਿਆਉਣ ਲਈ ਮੋਸ਼ਨ ਦਾ ਸਮਰਥਨ ਕਰਨ ਦੀ ਬਜਾਏ ਕਬੈਕ ਲਈ ਲਾਭਾਂ ਲਈ ਗੱਲਬਾਤ ਕਰਨ ਲਈ ਬਲਾਕ ਦੀ ਸਥਿਤੀ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਪਾਰਟੀ ਕੈਬੇਕੁਆ ਲੀਡਰ ਪੌਲ ਸੇਂਟ ਪੀਅਰ ਪੋਲਮੋਂਟਾਨ ਬਲੈਂਕੇਟ ਦੀ ਪਹੁੰਚ ਦਾ ਸਮਰਥਨ ਕਰਦਾ ਹੈ ਤੇ ਸਰਕਾਰ ਨੂੰ ਢਹਿ ਢੇਰੀ ਕਰਨ ਦੇ ਵਿਚਾਰ ਦਾ ਵਿਰੋਧ ਕਰਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਲਿਬਰਲ ਅਤੇ ਕੰਜ਼ਰਵੇਟਿਵ ਦੋਵੇਂ ਕਬੈਕ ਦੀਆਂ ਚਿੰਤਾਵਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਹੱਲ ਨਹੀਂ ਕਰਨਗੇ।
Canadian security intelligence service CSIS ਦੀ ਇੱਕ ਰਿਪੋਰਟ ਵਿੱਚ ਖੁਲਾਸਾ ਕੀਤਾ ਗਿਆ ਹੈ ਕਿ ਭਾਰਤ ਅਤੇ ਚੀਨ ਦੋਵੇਂ ਕੈਨੇਡੀਅਨ ਰਾਜਨੀਤੀ ਨੂੰ ਪ੍ਰਭਾਵਿਤ ਕਰਨ ਲਈ ਗੈਰ ਕਾਨੂੰਨੀ ਫੰਡਾਂ ਅਤੇ ਗਲਤ ਜਾਣਕਾਰੀ ਦੀ ਵਰਤੋਂ ਕਰ ਰਹੇ ਹਨ। ਇਸ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਭਾਰਤ ਭਾਰਤ ਪੱਖੀ ਸੰਸਦ ਮੈਂਬਰਾਂ ਦਾ ਸਮਰਥਨ ਕਰਨ ਅਤੇ ਖਾਲਿਸਤਾਨ ਲਹਿਰ ਨੂੰ ਕਮਜ਼ੋਰ ਕਰਨ ਤੇ ਕੇਂਦਰਿਤ ਹੈ, ਜਦਕਿ ਚੀਨ ਨੇ ਆਪਣੀਆਂ ਨੀਤੀਆਂ ਦੀ ਆਲੋਚਨਾ ਕਰਨ ਲਈ ਮਾਈਕਲ ਚੋਂਗ ਵਰਗੇ ਸਿਆਸਤਦਾਨਾਂ ਨੂੰ ਨਿਸ਼ਾਨਾ ਬਣਾਇਆ ਹੈ। CSIS ਦੀ ਰਿਪੋਰਟ ਉਜਾਗਰ ਕਰਦੀ ਹੈ ਕਿ ਭਾਰਤ ਰਾਜਨੀਤਿਕ ਨਾਮਜ਼ਦਗੀਆਂ ਨੂੰ ਪ੍ਰਭਾਵਿਤ ਕਰਨ ਅਤੇ ਪੰਜਾਬ ਵਿੱਚ ਇੱਕ ਆਜ਼ਾਦ ਸਿੱਖ ਰਾਜ ਦੇ ਸਮਰਥਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਦੌਰਾਨ ਚੀਨ, ਰੂਸ, ਈਰਾਨ ਅਤੇ ਪਾਕਿਸਤਾਨ ਵੀ Canada ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੀਆਂ ਗਤੀਵਿਧੀਆਂ ਵਿੱਚ ਸ਼ਾਮਲ ਹਨ ਅਤੇ ਚੀਨ ਕੈਨੇਡੀਅਨ ਸੰਸਦ ਮੈਂਬਰਾਂ ਬਾਰੇ ਗੁਪਤ ਜਾਣਕਾਰੀ ਇਕੱਠੀ ਕਰ ਰਿਹਾ ਹੈ। ਇਹ ਜਾਂਚ ਦਰਸਾਉਂਦੀ ਹੈ ਕਿ ਇਹ ਦੇਸ਼ ਆਪਣੇ ਰਾਜਨੀਤਿਕ ਏਜੰਡਿਆਂ ਨੂੰ ਅੱਗੇ ਵਧਾਉਣ ਲਈ ਗਲਤ ਜਾਣਕਾਰੀ, ਧਮਕਾਉਣ ਅਤੇ ਗੈਰ ਕਾਨੂੰਨੀ ਫੰਡਾਂ ਦੀ ਵਰਤੋਂ ਕਰ ਰਹੇ ਹਨ। ਰਿਪੋਰਟ ਵਿੱਚ 2018 ਤੋਂ ਹੁਣ ਤੱਕ ਦੀਆਂ ਗਤੀਵਿਧੀਆਂ ਨੂੰ ਸ਼ਾਮਲ ਕੀਤਾ ਗਿਆ ਹੈ, ਪਰ ਇੱਕ ਖਾਲਿਸਤਾਨੀ ਕਾਰਕੁਨ ਦੀ ਹੱਤਿਆ ਵਿੱਚ ਭਾਰਤ ਦੀ ਸ਼ਮੂਲੀਅਤ ਦੇ ਹਾਲ ਹੀ ਦੇ ਦੋਸ਼ਾਂ ਦਾ ਜ਼ਿਕਰ ਨਹੀਂ ਕੀਤਾ ਗਿਆ ਹੈ। ਇੱਕ JD power ਸਰਵੇਖਣ ਅਨੁਸਾਰ ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਨੂੰ ਉੱਤਰੀ ਅਮਰੀਕਾ ਦੇ ਸਭ ਤੋਂ ਵੱਡੇ ਹਵਾਈ ਅੱਡਿਆਂ ਵਿੱਚੋਂ ਗਾਹਕਾਂ ਦੀ ਸੰਤੁਸ਼ਟੀ ਲਈ ਦੂਜੇ ਸਭ ਤੋਂ ਖਰਾਬ ਰੈਂਕ ਦਾ ਦਰਜਾ ਦਿੱਤਾ ਗਿਆ ਹੈ। ਹਵਾਈ ਅੱਡੇ ਨੇ 1000 ਪੁਆਇੰਟਸ ਵਿੱਚੋਂ 559 ਅੰਕ ਪ੍ਰਾਪਤ ਕੀਤੇ। ਇਸ ਨੂੰ 21 ਮੈਗਾ ਹਵਾਈ ਅੱਡਿਆਂ ਵਿੱਚੋਂ 20ਵੇਂ ਸਥਾਨ ਤੇ ਰੱਖਿਆ ਗਿਆ, ਜੋ ਸਾਲਾਨਾ 33 ਮਿਲੀਅਨ ਤੋਂ ਵੱਧ ਯਾਤਰੀਆਂ ਦੀ ਸੇਵਾ ਕਰਦੇ ਹਨ। ਇਸ ਸਰਵੇਖਣ ਵਿੱਚ ਉੱਚ ਯਾਤਰਾ ਦੀ ਮੰਗ, ਭੀੜ ਭੜੱਕੇ ਵਾਲੇ ਟਰਮੀਨਲ ਅਤੇ ਲੰਬੇ ਸੁਰੱਖਿਆ ਉਡੀਕ ਸਮੇਂ ਵਰਗੀਆਂ ਚੁਣੌਤੀਆਂ ਨੂੰ ਉਜਾਗਰ ਕੀਤਾ ਗਿਆ ਹੈ। ਰਿਪੋਰਟ ਮੁਤਾਬਕ JD power ਨੇ 26 ਸਾਲਾਂ ਲਈ ਇਹ ਸਰਵੇਖਣ ਕੀਤਾ ਹੈ ਅਤੇ ਇਸ ਦੇ ਤਾਜ਼ਾ ਨਤੀਜੇ ਉੱਤਰੀ ਅਮਰੀਕਾ ਦੇ 26,000 ਤੋਂ ਵੱਧ ਯਾਤਰੀਆਂ ਦੇ ਫੀਡਬੈਕ ਤੋਂ ਸਾਹਮਣੇ ਆਏ ਹਨ। ਹਾਲਾਂਕਿ ਟੋਰਾਂਟੋ ਪੀਅਰਸਨ ਦੇ ਅਧਿਕਾਰੀਆਂ ਨੇ ਸਰਵੇਖਣ ਦੀ ਭਰੋਸੇਯੋਗਤਾ ਤੇ ਸਵਾਲ ਉਠਾਏ ਅਤੇ ਦਾਅਵਾ ਕੀਤਾ ਕਿ ਇਹ ਯੂਐਸ ਯਾਤਰੀਆਂ ਵੱਲ ਝੁਕਿਆ ਹੋਇਆ ਸੀ, ਪਰ JD power ਲੰਬੇ ਸਮੇਂ ਤੋਂ ਚੱਲੀ ਆ ਰਹੀ ਕਾਰਜ ਪ੍ਰਣਾਲੀ ਦਾ ਹਵਾਲਾ ਦਿੰਦੇ ਹੋਏ ਉਹਨਾਂ ਦੀਆਂ ਖੋਜਾਂ ਤੇ ਕਾਇਮ ਰਿਹਾ। ਕਾਬਿਲੇ ਗੌਰ ਹੈ ਕਿ ਪੀਅਰਸਨ ਏਅਰਪੋਰਟ ਨੇ ਜ਼ਿਆਦਾਤਰ ਭੀੜ ਦੇ ਕਾਰਨ ਪਿਛਲੇ ਸਾਲਾਂ ਵਿੱਚ ਸਮਾਨ ਦਰਜਾਬੰਦੀ ਦਾ ਸਾਹਮਣਾ ਕੀਤਾ ਹੈ। ਇਸ ਦੇ ਬਾਵਜੂਦ ਪੋਲਾਰਾ ਰਣਨੀਤਿਕ ਇਨਸਾਈਟਸ ਦੁਆਰਾ ਇੱਕ ਵੱਖਰੇ ਸਰਵੇਖਣ ਨੇ ਦਿਖਾਇਆ ਕਿ ਹਾਲ ਹੀ ਵਿੱਚ ਪੀਅਰਸਨ ਯਾਤਰੀਆਂ ਵਿੱਚੋਂ 83% ਆਪਣੇ ਅਨੁਭਵ ਤੋਂ ਸੰਤੁਸ਼ਟ ਸਨ, ਜਦੋਂ ਕਿ ਵੈਨਕੂਵਰ, ਕੈਲਗਰੀ ਅਤੇ ਮੌਂਟਰੀਅਲ ਵਰਗੇ ਹੋਰ ਪ੍ਰਮੁੱਖ ਕੈਨੇਡੀਅਨ ਹਵਾਈ ਅੱਡਿਆਂ ਨੂੰ ਵੱਡੇ ਹਵਾਈ ਅੱਡਿਆਂ ਦੀ ਸ਼੍ਰੇਣੀ ਵਿੱਚ ਦਰਜਾ ਦਿੱਤਾ ਗਿਆ। ਕਿਸੇ ਨੇ ਵੀ JD power ਸਰਵੇਖਣ ਵਿੱਚ ਮੇਗਾ ਹਵਾਈ ਅੱਡਿਆਂ ਦੀ ਸੂਚੀ ਨਹੀਂ ਬਣਾਈ। ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਨੇ ਇੱਕ ਗੈਰ ਬੰਧਨ ਵਾਲਾ ਪ੍ਰਸਤਾਵ ਪਾਸ ਕਰਕੇ ਇਜ਼ਰਾਈਲ ਨੂੰ 12 ਮਹੀਨਿਆਂ ਦੇ ਅੰਦਰ ਫਲਸਤੀਨੀ ਖੇਤਰਾਂ ਤੋਂ ਆਪਣਾ ਕਬਜ਼ਾ ਖਤਮ ਕਰਨ ਲਈ ਕਿਹਾ ਹੈ। ਇਹ ਇੰਟਰਨੈਸ਼ਨਲ ਕੋਰਟ ਆਫ ਜਸਟਿਸ ICJ ਦੀ ਇੱਕ ਸਲਾਹਕਾਰ ਰਾਏ ਦੀ ਪਾਲਣਾ ਕਰਦਾ ਹੈ, ਜਿਸ ਨੇ ਐਲਾਨ ਕੀਤਾ ਕਿ ਵੈਸਟ ਬੈਂਕ, ਪੂਰਬੀ ਯਰੂਸ਼ਲਮ ਅਤੇ ਗਾਜ਼ਾ ਵਿੱਚ ਇਜ਼ਰਾਈਲ ਦੀ ਮੌਜੂਦਗੀ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਗੈਰ ਕਾਨੂੰਨੀ ਹੈ। ਦੱਸ ਦਈਏ ਕਿ 124 ਦੇਸ਼ਾਂ ਦੁਆਰਾ ਸਮਰਥਨ ਪ੍ਰਾਪਤ UN ਦਾ ਮਤਾ ਕਬਜ਼ੇ ਨੂੰ ਖਤਮ ਕਰਨ ਲਈ ਵਿਸ਼ਵਵਿਆਪੀ ਸਮਰਥਨ ਨੂੰ ਦਰਸਾਉਂਦਾ ਹੈ, ਜਦੋਂ ਕਿ ਮਤਾ ਪ੍ਰਤੀਕਾਤਮਕ ਮਹੱਤਵ ਰੱਖਦਾ ਹੈ। ਇਜ਼ਰਾਈਲ ਨੇ ਇਸ ਨੂੰ ਕੂਟਨੀਤਿਕ ਅੱਤਵਾਦ ਦਾ ਲੇਬਲ ਦਿੰਦੇ ਹੋਏ ਇਸ ਨੂੰ ਰੱਦ ਕਰ ਦਿੱਤਾ ਅਤੇ ਆਪਣੀ ਇਸ ਗੱਲ ਨੂੰ ਕਾਇਮ ਰੱਖਿਆ ਹੈ ਕਿ ਇਹਨਾਂ ਖੇਤਰਾਂ ਵਿੱਚ ਯਹੂਦੀ ਬਸਤੀਆਂ ਕਾਨੂੰਨੀ ਹਨ।
ਇਜ਼ਰਾਈਲ ਦੇ ਵਿਦੇਸ਼ ਮੰਤਰਾਲੇ ਨੇ ਦਲੀਲ ਦਿੱਤੀ ਕਿ ਇਹ ਫੈਸਲਾ ਅੱਤਵਾਦ ਨੂੰ ਉਤਸ਼ਾਹਿਤ ਕਰਦਾ ਹੈ ਅਤੇ ਸ਼ਾਂਤੀ ਨੂੰ ਕਮਜ਼ੋਰ ਕਰਦਾ ਹੈ। ਸੰਯੁਕਤ ਰਾਸ਼ਟਰ ਨੇ ਮਤੇ ਦਾ ਵਿਰੋਧ ਕਰਦਿਆਂ ਕਿਹਾ ਕਿ ਇਹ ਸ਼ਾਂਤੀ ਦਾ ਸੰਘਰਸ਼ ਦੇ ਹੱਲ ਵੱਲ ਕੋਈ ਅਸਲ ਰਸਤਾ ਪੇਸ਼ ਨਹੀਂ ਕਰਦਾ। ਉੱਥੇ ਫਲਸਤੀਨੀ ਅਥਾਰਟੀ ਮਤੇ ਨੂੰ ਆਪਣੇ ਕਾਰਨ ਲਈ ਇੱਕ ਮੁੱਖ ਪਲ ਵਜੋਂ ਦੇਖਦੀ ਹੈ, ਜੋ ਵਿਸ਼ਵ ਵਿਆਪੀ ਸਹਿਮਤੀ ਨੂੰ ਉਜਾਗਰ ਕਰਦੀ ਹੈ ਕਿ ਕਬਜ਼ਾ ਖਤਮ ਹੋਣਾ ਚਾਹੀਦਾ ਹੈ। ਹਾਲਾਂਕਿ ਯੂਕੇ ਵਰਗੇ ਦੇਸ਼ਾਂ ਨੇ ਇਹ ਕਹਿੰਦੇ ਹੋਏ ਇਸ ਗੱਲ ਤੋਂ ਪਰਹੇਜ਼ ਕੀਤਾ ਕਿ ਮਤੇ ਵਿੱਚ ਸ਼ਾਂਤੀਪੂਰਨ ਦੋ ਰਾਜ ਹੱਲ ਨੂੰ ਅੱਗੇ ਵਧਾਉਣ ਵਿੱਚ ਸਪਸ਼ਟਤਾ ਦੀ ਘਾਟ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਇਸ ਮਤੇ ਦਾ ਪ੍ਰਭਾਵ ਵੱਡੇ ਪੱਧਰ ਤੇ ਪ੍ਰਤੀਕਾਤਮਕ ਹੋ ਸਕਦਾ ਹੈ, ਕਿਉਂਕਿ ਇਹ ਕਾਨੂੰਨੀ ਤੌਰ ਤੇ ਪਾਬੰਦ ਨਹੀਂ ਹੈ। ਬੁਲੇਟਿਨ ਦੇ ਵਿੱਚ ਅੱਜ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ BTV Broadcasting. Be positive, be yourself.